ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਹਾਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸ਼ੁਰੂਆਤ ਕਰਦੇ ਹਾਂ ਸਵੇਰ ਤੋਂ। ਰੋਟੀ ਪਾਣੀ ਬਣ ਗਿਆ ਸੀਗਾ ਤੇ ਕਿਚਨ ਦੀ ਕਰ ਲਾਂਗੇ ਸਫਾਈ। ਬੇਟੇ ਨੂੰ ਸਕੂਲ ਭੇਜ ਦਿੱਤਾ। ਚਲੋ ਹੁਣ ਆਪਾਂ ਕਿਚਨ ਦੀ ਸਫਾਈ ਕਰ ਲੈਂਦੇ ਹਾਂ। ਆਓ ਜੀ, ਕਰਦੇ ਹਾਂ ਬਲੌਗ ਸ਼ੁਰੂ। ਹਾਂ ਲੋ ਜੀ, ਆਪਾਂ ਆ ਗਏ ਹਾਂ ਕਿਚਨ 'ਚ। ਦੇਖੋ ਖਲਾਰਾ ਕਿੰਨਾ ਪਿਆ। ਡੈਡੀ ਹੁਣੀ ਕੀਤੀ ਹੋਈ ਹੈ ਛੁੱਟੀ ਕਿਉਂਕਿ ਬਿਮਾਰ ਨੇ, ਇਸ ਕਰਕੇ ਕੰਮ ਸਾਰਾ ਆਪਣਾ ਲੇਟ। ਉਹ ਜਿਸ ਦਿਨ ਛੁੱਟੀ ਹੁੰਦੀ ਆ, ਛੁੱਟੀ ਕਰਦੇ, ਉਸ ਦਿਨ ਆਪਾਂ ਲੇਟ ਉੱਠਦੇ ਹਾਂ, ਥੋੜ੍ਹਾ ਰੈਸਟ ਕਰੀਦੀ ਹੈ। ਡੈਡੀ ਕਹਿੰਦੇ ਕੀ ਕਰਨਾ ਸਵੇਰੇ ਜਲਦੀ ਉੱਠ ਕੇ। ਸਭ ਤੋਂ ਪਹਿਲਾਂ ਆਪਾਂ ਰਾਜਮਾਂਹ ਭਿਓਵਾਂਗੇ ਸ਼ਾਮ ਵਾਸਤੇ, ਕਿਉਂਕਿ ਸ਼ਾਮ ਨੂੰ ਬਣਾਉਣੇ ਆ ਰਾਜਮਾਂਹ। ਤੇ ਫਰਾਈ ਪੈਨ 'ਚ ਪਾ ਲਿਆ ਪਾਣੀ ਤੇ ਇਹਦੇ ਵਿੱਚ ਆਪਾਂ ਧੋ ਕੇ ਰਾਜਮਾਂਹ ਵਿੱਚ ਪਾ ਦਾਂਗੇ। ਤੇ ਆਟਾ ਲਿਆਂਦਾ ਪਿਹਾ ਕੇ, ਇਹ ਵੀ ਵਿੱਚ ਪਾਉਣਾ ਹੈ। ਤੇ ਸਾਰੇ ਕਿਚਨ ਦੀ ਸਫਾਈ ਕਰਾਂਗੇ। ਜਿੰਨਾ ਮਰਜ਼ੀ ਖਲਾਰਾ ਚੱਕ ਲਓ ਕਿਚਨ 'ਚ, ਪਰ ਫਿਰ ਵੀ ਵਾਰ-ਵਾਰ ਖਲਾਰਾ ਪੈਂਦਾ ਰਹਿੰਦਾ। ਸਭ ਤੋਂ ਪਹਿਲਾਂ ਅਸੀਂ ਰਾਜਮਾਂਹ ਭਿਓ ਲਈਏ। ਰਾਜਮਾਂਹ ਪਾਤੇ ਵਿੱਚ ਨੇ ਪਾਣੀ ਗਰਮ ਕਰਕੇ ਇਹਦੇ ਵਿੱਚ ਭਿਓਤੇ ਨੇ, ਠੀਕ ਆ ਜੀ। ਤੇ ਬਾਕੀ ਕੰਮ ਬਾਅਦ ਚੋਂ, ਪਹਿਲਾਂ ਆਪਾਂ ਪੀਵਾਂਗੇ ਚਾਹ, ਕਿਉਂਕਿ ਚਾਹ ਪੀਤੀ ਬਗੈਰ ਗੱਲ ਨਹੀਂ ਬਣਦੀ। ਪਿੰਨੀਆਂ ਪਾਈਆਂ ਸੀਗੀਆਂ, ਉਹ ਨਾਲ ਖਾਵਾਂਗੇ। ਲਓ ਜੀ, ਆਪਾਂ ਚਾਹ ਪੀ ਲਈਏ ਤੇ ਹੁਣ ਆਪਾਂ ਚੱਕ ਲਈਏ ਖਲਾਰਾ ਜਲਦੀ ਜਲਦੀ।
ਲਓ ਜੀ, ਆਪਾਂ ਸਾਰਾ ਜੋ ਵੀ ਇਸ ਕਿਚਨ ਦਾ ਕੰਮ ਸੀਗਾ ਸਾਰਾ ਕਰਤਾ ਡਨ। ਝਾੜੂ ਵਗੈਰਾ ਫੇਰ ਲੈ, ਸਲੈਬ ਸੈਫ ਸਾਫ਼ ਕਰ ਲਈਏ ਸਾਰੀ, ਆਟਾ ਪਾਤਾ ਤੇ ਰੈਕ ਰੁਕ ਸਾਰੇ ਸਾਫ਼ ਕਰ ਲੈਣੇ ਸਾਰੇ ਚੰਗੀ ਤਰ੍ਹਾਂ, ਗੈਸ ਵੀ ਸਾਫ਼ ਕਰ ਲਿਆ। ਲਓ ਜੀ, ਚਲੋ ਜੀ, ਹੁਣ ਆਪਾਂ ਲਗਾਉਂਦੇ ਆ ਤੜਕਾ। ਰਾਜਮਾ ਭੇਤੇ ਹੋਏ ਸੀਗੇ ਤੇ ਲਸਣ, ਗੰਢਾ, ਪਿਆਜ਼ ਤੇ ਅਦਰਕ ਵਿੱਚ ਪਾਤਾ, ਭੁੰਨਣ ਲੱਗ ਪਏ ਆਪਾਂ। ਇਹਨਾਂ ਨੂੰ ਪਹਿਲਾਂ ਭੁੰਨ ਲਈਏ ਜਲਦੀ ਤੋਂ ਜਲਦੀ। ਅੱਜ ਬਣਾਵਾਂਗੇ ਰਾਜਮਾ ਤੇ ਚੌਲ। ਡੈਡੀ ਜੀ ਕਹਿੰਦੇ ਚੌਲ ਖਾਣੇ, ਇਸ ਕਰਕੇ ਆਪਾਂ ਚੌਲ ਬਣਾ ਲਏ ਨੇ। ਵੈਸੇ ਡੈਡੀ ਚੌਲ ਖਾਂਦੇ ਨਹੀਂ, ਬਹੁਤ ਘੱਟ ਖਾਂਦੇ ਆ, ਪਰ ਅੱਜ ਕਹਿ ਰਹੇ ਚੌਲ ਖਾਣੇ ਆ ਤੇ ਰਾਜਮਾ ਤਾਂ ਭਿਓਤੇ ਹੋਏ ਸੀਗੇ ਤੇ ਹੁਣ ਨਾਲ ਚੌਲ ਵੀ ਬਣਨਗੇ।
ਪਿਆਜ਼ ਤੇ ਟਮਾਟਰ ਸਾਡੇ ਭੁੱਜ ਗਏ ਨੇ, ਅਸੀਂ ਹੁਣ ਪਾਵਾਂਗੇ ਮਸਾਲੇ ਬੇਸਿਕ ਜੋ ਆਪਾਂ ਪਾਉਂਦੇ ਹਾਂ, ਹਲਦੀ, ਲੂਣ, ਮਿਰਚ, ਆਪਣੇ ਸਵਾਦ ਦੇ ਅਨੁਸਾਰ ਜੋ ਵੀ ਆਪਾਂ ਪਾਉਂਦੇ ਹਾਂ ਉਹ ਵਿੱਚ ਪਾ ਕੇ ਆਪਾਂ ਭੁੰਨ ਲਾਂਗੇ ਇਹਨਾਂ ਨੂੰ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰਦੇ, ਤਿੰਨ ਚਾਰ ਮਸਾਲੇ ਹੀ ਪਾਈਦੇ ਆ, ਨਹੀਂ ਤਾਂ ਕਿ ਬਹੁਤ ਜ਼ਿਆਦਾ ਮਸ ਮਸਾਲਾ ਪਾਉਂਦੇ, ਸਪਾਈਸੀ ਖਾਣਾ ਪਸੰਦ ਕਰਦੇ ਆ। ਲਓ ਜੀ, ਦੇਖੋ ਸਾਡਾ ਤੜਕਾ ਤੇਲ ਛੱਡਣ ਲੱਗ ਪਿਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਰਾਜਮਾ ਜੋ ਭੇਤੇ ਹੋਏ ਸੀਗੇ, ਵਿੱਚ ਆਲੂ ਵੀ ਪਾਏ ਹੋਏ ਨੇ। ਕਰਾਂਗੇ ਮਿਕਸ। ਸਾਨੂੰ ਜਿੰਨੇ ਕੁ ਪਾਣੀ ਦੀ ਜ਼ਰੂਰਤ ਹੈ ਅਸੀਂ ਉਨਾ ਪਾਣੀ ਪਾ ਲਾਂਗੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੋ ਵੀ ਚੈਨਲ ਤੇ ਨਵੇਂ ਨੇ। ਲਓ, ਜਿੰਨੇ ਸਾਨੂੰ ਪਾਣੀ ਦੀ ਜ਼ਰੂਰਤ ਹੈ ਆਪਾਂ ਉਨਾ ਪਾਣੀ ਪਾ ਲਿਆ ਤੇ ਇਹਨੂੰ ਕਰਾਂਗੇ ਬੰਦ, ਲਗਾਵਾਂਗੇ ਸੀਟੀਆਂ, ਇੱਕ ਸੀਟੀ ਫੁੱਲ ਤੇ, ਬਾਕੀ ਤਿੰਨ ਸੀਟੀਆਂ ਲੋ ਤੇ ਲਗਾਵਾਂਗੇ। ਆਪਾਂ ਹੁਣ ਕੁੱਕਰ ਕਰ ਦਾਂਗੇ ਬੰਦ। ਲਓ ਜੀ, ਆਪਾਂ ਵੇਖਦੇ ਹਾਂ ਸਾਡੀ ਦਾਲ ਬਣ ਗਈ ਹੈ ਕਿ ਨਹੀਂ, ਚੈੱਕ ਕਰਦੇ ਹਾਂ। ਸਟੀਮ ਸਾਰੀ ਨਿਕਲ ਗਈ ਸੀਗੀ। ਤੇ ਲਓ ਜੀ, ਕੁੱਕਰ ਆਪਾਂ ਖੋਲ੍ਹ ਲਿਆ ਤੇ ਸਾਡੀ ਦਾਲ ਦੇਖੋ ਗਾੜੀ ਗਾੜੀ ਬਣੀ ਆ। ਚੈੱਕ ਕਰ ਲਾਂ ਮੈਂ ਇੱਕ ਵਾਰ, ਰਾਜਮਾ ਹੋ ਗਏ ਨੇ, ਰਾਜਮਾ ਇੱਕਦਮ ਸਹੀ ਨੇ, ਸਾਰੇ ਘੁਲ ਗਏ ਨੇ ਤੇ ਚੌਲ ਤੁਹਾਡੇ ਬਣ ਕੇ ਰੈਡੀ ਹੋ ਗਏ।
ਚਲੋ ਜੀ, ਹੁਣ ਆਪਾਂ ਮੰਮੀ ਹੁਣਾਂ ਨੂੰ ਪਾਉਂਦੇ ਆ ਰੋਟੀ। ਥਾਲ 'ਚ ਪਾਵਾਂਗੇ ਚੌਲ ਥੋੜ੍ਹੇ ਜਿੰਨੇ ਕੁ ਨਹੀਂ ਖਾਣੇ ਆਪਣੇ ਹਿਸਾਬ ਨਾਲ, ਤੇ ਨਾਲ ਹੀ ਪਾ ਦਾਂਗੇ ਦਾਲ। ਤੇ ਮੰਮੀ ਨੂੰ ਦਿੰਦੇ ਆ ਖਾਣ ਵਾਸਤੇ ਗਰਮਾ ਗਰਮ ਚੌਲ ਤੇ ਦਾਲ, ਪਰ ਫਿਰ ਵੀ ਠੰਡੇ ਕਰਕੇ ਮੰਮੀ ਨੇ ਖਾਣੇ ਆ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਮੈਨੂੰ ਸਪੋਰਟ ਕਰਨ ਲਈ। ਮਿਲਦੇ ਆ ਨੈਕਸਟ ਵਲੌਗ 'ਚ। Bye bye. Waheguru ji ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਖੁਸ਼ ਰੱਖੇ।